ਹਾਂਜੀ ਦੋਸਤੋ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਪੰਜਾਬ ਕਬੱਡੀ ਲਾਈਵ ਦੇ ਉੱਤੇ ਸੋ ਆਓ ਤੁਹਾਨੂੰ ਦਿਖਾਉਨੇ ਆ ਕਿ ਰੁਪਿੰਦਰ ਜਲਾਲ ਨੇ ਕੀ ਬੋਲਿਆ ਕਲਪਾਲੇ ਬਾਰੇ ਇਸ ਸਮੇਂ ਤੇ ਜਿਹੜਾ ਹੈ ਉਹ ਜ਼ਿਕਰ ਕਰਾਂਗੇ ਜਲਾਲਪੁਰੀਆਂ ਪਾਲਾ ਅੱਜ ਚੇਚੇ ਤੌਰ ਤੇ ਮੱਗਰ ਸਿਹਾਲ ਦੇ ਨਾਲ ਯਾਰੀਆਂ ਪਕਾਉਣ ਦੇ ਲਈ ਪੁੱਜਿਆ ਕਈ ਦਰਸ਼ਕ ਸੋਚਦੇ ਆਉਣਗੇ ਵੀ ਪਾਲਾ ਖੇਡ ਕਿਉਂ ਨਹੀਂ ਰਿਹਾ ਕਿਉਂਕਿ ਪਾਲੇ ਦੇ ਬੈਕ ਦੇ ਵਿੱਚ ਪ੍ਰੋਬਲਮ ਹੈ ਲੱਤ ਦੇ ਵਿੱਚ ਬੜੀ ਪ੍ਰੋਬਲਮ ਹੈ ਟਰਨੇ 20 ਦਿਨ ਦੀ ਜਿਹੜੀ ਰੈਸਟ ਦੱਸੀ ਹੈ ਵੀ ਪਾਲਿਆ ਵੈਦ ਨੇ ਆਖਿਆ ਕਰ ਲਵੇ ਜੇ ਪ੍ਰੋਪਰ ਮੇਰੇ ਕੋਲੇ ਆ ਕੇ ਆਪਣੀ ਢੂਈ ਦਾ ਇਲਾਜ ਕਰਵਾ ਲਵੇ ਤੇ ਫਿਰ ਤੂੰ ਨੌਜਾਨਾ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਵਧੀਆ ਖੇਡ ਸਕਦਾ ਹੈ ਤੇ ਜੇ ਕਹਿੰਦਾ ਵੀ ਤੂੰ ਇਸੇ ਤਰ੍ਹਾਂ ਹੀ ਖੇਢੀ ਗਿਆ ਤੇ ਫਿਰ ਨੌਜਾਨਾ ਕਹਿੰਦਾ ਵੀ ਮੈਂ ਮਾਫੀ ਚਾਹੁੰਦਾ ਵੀ ਇਹ ਸ਼ਬਦ ਮੈਨੂੰ ਵਰਤਲੇ ਪੈ ਰਹੇ ਐ ਵੀ ਤੇਰਾ ਇੱਕ ਪਾਸਾ ਵੀ ਜਿਹੜਾ ਉਹ ਖੜ ਸਕਦਾ ਕਿਉਂਕਿ ਜਿਹੜੇ ਢੂਈ ਦੇ ਮਣਕੇ ਆ ਉਹ 나ੜ ਦੇ ਬਿਲਕੁਲ ਦਿਲਬਰ ਜੀ ਤੁਸੀਂ ਜਾਣਦੇ ਹੋ ਔਰ ਥੋੜੀ ਪ੍ਰੋਬਲਮ ਆਈ ਹੈ ਇੱਕ ਪਾਸੇ ਹਾਂਜੀ ਦੋਸਤੋ ਸੋ ਆਪ ਸਭ ਨੇ ਸੁਣ ਲਈ ਹੋਵੇਗਾ ਕਿ ਰੁਪਿੰਦਰ ਜਲਾਲ ਨੇ ਕਿਵੇਂ ਨਸਿਆ ਕਿ ਪਾਲੇ ਦੀ ਕਿੰਨੀ ਫਟ ਹੈ ਇਸ ਕਰਕੇ ਉਹ ਪ੍ਰੋਪਰ ਚੰਗੀ ਤਰ੍ਹਾਂ ਵਾਪਸੀ ਨਹੀਂ ਕਰ پا ਰਿਹਾ ਪਰ ਮੈਂ ਵੇਖਿਆ ਬਹੁਤ ਲੋਕ ਕਮੈਂਟਾਂ ਵਿੱਚ ਪਾਲੇ ਨੂੰ ਪੁੱਟਾ ਸਿੱਤਾ ਬੋਲ ਦੇ ਰਹੇ ਨੇ ਵੀ ਇਧਰ ਚ ਪਹਿਲਾਂ ਵਾਲਾ ਦਮ ਨਹੀਂ ਰਿਹਾ ਇਹ ਨਹੀਂ ਰਿਹਾ ਉਹ ਨਹੀਂ ਰਿਹਾ ਪਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਪਾਲਾ 2005 ਤੋਂ ਲਗਾਤਾਰ ਖੇਡ ਰਿਹਾ ਹੈ ਐਨ ਆਟ ਆਮ ਖੇਡਣਾ ਇੱਕ ਪਲੇਅਰ ਦੀ ਬਹੁਤ ਵੱਡੀ ਗੱਲ ਹੈ ਪਰ ਸਮੇਂ ਦੇ ਨਾਲ-ਨਾਲ ਬਹੁਤ ਸਾਰੇ ਚੇਂਜ ਵੀ ਹੁੰਦੇ ਰਹਿੰਦੇ ਨੇ ਉਹੀ ਚੀਜ਼ ਨਹੀਂ ਰਹਿੰਦੀ ਜੋ ਆਪਾਂ ਸ਼ੁਰੂ ਤੋਂ ਪਾਲਦੇ ਆ ਸੋ ਮੇਰੇ ਵੀਰ ਇਦਾਂ ਨਾ ਕਰਿਆ ਕਰੋ ਕਿਉਂਕਿ ਪਲੇਅਰ ਦੇਖੋ ਕਿੱਡੀ ਵੱਡੀ ਫਕਟ ਦੇ ਦੌਰਾਨ ਵੀ ਫੇਰ ਵੀ ਬੰਦਾ ਖੇਡੀ ਜਾ ਰਿਹਾ ਇਹ ਹੀ ਬਹੁਤ ਵੱਡੀ ਗੱਲ ਹੈ ਸੋ ਵੀਰੇ ਸਪੋਰਟ ਕਰਿਆ ਕਰੋ ਸੋ ਐਂ ਪੁੱਟਾ ਫਿਰਦਾ ਨਾ ਬੋਲਿਆ ਕਰੋ ਚੰਗਾ ਲੱਗਦਾ ਸੀਨੀਅਰ ਪਲੇਅਰ ਫੋ ਅੱਜ ਦੀ ਵੀਡੀਓ ਸਿਰਫ ਵਿੱਚ ਇੰਨਾ ਹੀ ਸੀ ਫੋ ਮਿਲਦੇ ਆ ਅਗਲੀ ਵੀਡੀਓ ਚ ਧੰਨਵਾਦ